ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸੂਬੇ ਦੀ ਸਰਕਾਰ ਨੇ ਚਾਰ ਮੰਤਰੀ ਮੌਕੇ ਤੇ ਚੁੱਕ ਕੇ ਉਹਨਾਂ ਕੋਲੋਂ ਅਸਤੀਫੇ ਲੈ ਗਏ, ਉਹਨਾਂ ਦੀ ਤੋਹੀਨ ਕੀਤੀ ਗਈ, ਉਹਨਾਂ ਦੇ ਕੋਲੋਂ ਪੁੱਛਿਆ ਵੀ ਨਹੀਂ ਗਿਆ ਵੀ ਭਾਈ ਤੁਹਾਡਾ ਕਸੂਰ ਕੀ ਹੈ। ਪੰਜ ਨਵੇਂ ਮੰਤਰੀ ਬਣਾ ਦਿੱਤੇ ਗਏ, ਯਾਨੀ ਕਿ ਕੈਬਨਿਟ ਨੂੰ ਇੱਕ ਨਵਾਂਪਣ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ Congress ਪਾਰਟੀ ਦੀ। Congress ਪਾਰਟੀ ਵੀ ਹੁਣ ਵੱਡੇ ਪੱਧਰ ਤੇ ਫੇਰ ਬਦਲ ਕਰਨ ਜਾ ਰਹੀ ਹੈ। ਇੱਕ ਵੱਡੀ ਡਿਊਟੀ ਦਿੱਤੀ ਗਈ ਹੈ Congress ਦੇ ਸਾਬਕਾ ਸਾਂਸਦ, ਸਾਬਕਾ ਮੰਤਰੀ ਨੂੰ। ਅੱਜ Congress ਦੀ ਹਾਈ ਕਮਾਂਡ ਨੇ ਅਤੇ ਆਮ Congress ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਆਪਣੇ ਪੱਧਰ ਤੇ। ਉਹਨੇ ਇਹ ਫੈਸਲਾ Congress ਦੀ ਹਾਈ ਕਮਾਂਡ ਦੇ ਸਾਹਮਣੇ ਰੱਖਿਆ ਸੀ ਕਿ ਮੈਂ ਪੰਜਾਬ ਦੀ ਸਿਆਸਤ ਦੇ ਵਿੱਚ ਫੇਰ ਬਦਲ ਕਰਨ ਜਾ ਰਿਹਾ ਹਾਂ। ਇੱਕ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਜੰਮੂ ਕਸ਼ਮੀਰ ਵਿੱਚ ਅਤੇ ਦੂਸਰੇ ਪਾਸੇ ਹਰਿਆਣਾ ਦੇ ਵਿੱਚ ਚੱਲ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ Congress ਪਾਰਟੀ ਜਿਹੜੀ ਹੈ ਉਹ ਸੱਤਾ ਵਿੱਚ ਆਵੇਗੀ ਹਰਿਆਣਾ ਤੋਂ as well as Jammu and Kashmir ਤੋਂ, ਯਾਨੀ ਕਿ ਦੋਹਾਂ ਸਟੇਟਸ ਦੇ ਵਿੱਚੋਂ Congress ਪਾਰਟੀ ਜਿਹੜੀ ਹੈ ਜਿੱਤ ਹਾਸਲ ਕਰੇਗੀ, ਆਪਣੇ ਮੁੱਖ ਮੰਤਰੀ ਬਣਨਗੇ। ਲੇਕਿਨ ਪੰਜਾਬ ਨੂੰ ਲੈ ਕੇ ਹੁਣ ਇੱਕ ਬੜਾ ਵੱਡਾ ਪੱਤਾ ਖੇਡਿਆ ਗਿਆ ਹੈ, ਇੱਕ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਉਹ ਸਾਬਕਾ ਸਾਂਸਦ ਵੀ ਰਹਿ ਚੁੱਕੇ ਨੇ ਅਤੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ Congress ਪਾਰਟੀ ਵੱਲੋਂ। ਹਾਂਜੀ, ਮੈਂ ਗੱਲ ਕਰ ਰਿਹਾ Shamsher singh Dulon ਦੀ। Shamsher singh Dulon ਦੇ ਮੋਢਿਆਂ ਉੱਤੇ ਇੱਕ ਵੱਡਾ ਕੰਮ ਸੌਂਪ ਦਿੱਤਾ ਹੈ Congress ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਅਤੇ ਹਾਈ ਕਮਾਂਡ ਨੇ। Shamsher singh Dulon ਨੂੰ ਇੱਕ ਵੱਡੀ ਡਿਊਟੀ ਦੇ ਨਾਲ ਨਵਾਜਿਆ ਹੈ। ਇਸ ਲਈ ਅੱਜ ਉਹਨਾਂ ਨੇ Congress ਅਤੇ Congress ਦੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਹੈ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਮੇਰੇ ਮੋਢਿਆਂ ਤੇ ਡਿਊਟੀ ਲਗਾਈ ਗਈ ਹੈ, ਜਿਹੜਾ ਮੇਰੇ ਸਿਰ ਉੱਤੇ ਭਾਰ ਪਾਇਆ ਗਿਆ ਹੈ, ਇਸ ਨੂੰ ਮੈਂ ਤਨਦੇਹੀ ਨਾਲ ਨਿਭਾਵਾਂਗਾ। ਹਾਂਜੀ, Shamsher singh Dulon ਨੂੰ ਹਰਿਆਣਾ ਦੇ ਵਿੱਚ ਚੱਲ ਰਹੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਬਜ਼ਰਵਰ ਬਣਾ ਦਿੱਤਾ ਗਿਆ ਹੈ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਣਗੇ ਅਤੇ ਦੂਸਰੇ ਪਾਸੇ Congress ਪਾਰਟੀ ਵੱਲੋਂ ਇੱਕ ਹੋਰ ਆਬਜ਼ਰਵਰ ਖਾਸ ਕਰਕੇ ਸਰਸਾ ਹਲਕੇ ਦੇ ਵਿੱਚ ਜਿਹੜਾ ਹੈ ਲਗਾ ਦਿੱਤਾ ਗਿਆ ਹੈ। Shamsher singh Dulon ਨੇ ਇਸ ਨੂੰ ਲੈ ਕੇ ਪਾਰਟੀ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਮੈਂ ਵਧੀਆ ਤਰੀਕੇ ਦੇ ਨਾਲ ਹੈਂਡਲ ਕਰਾਂਗਾ ਜੇਕਰ ਤੁਸੀਂ ਮੈਨੂੰ ਆਬਜ਼ਰਵਰ ਬਣਾਇਆ ਹੈ ਹਰਿਆਣੇ ਦਾ। ਰਾਜ ਪ੍ਰਤਾਪ ਸਿੰਘ ਬਾਜਵਾ ਅਤੇ Shamsher singh Dulon ਇੱਕ ਦੂਜੇ ਨਾਲ ਮਿਲ ਕੇ ਐਜ਼ ਏ ਆਬਜ਼ਰਵਰ ਦਾ ਕੰਮ ਕਰਨਗੇ ਚੱਲ ਰਹੀਆਂ ਵਿਧਾਨ ਸਭਾ ਦੀਆਂ ਚੋਣਾਂ ਸਟੇਟ ਹਰਿਆਣਾ ਦੇ ਲਈ। ਧੰਨਵਾਦ।